ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਪੰਜ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਦੋ ਮੱਝਾਂ ਤੋਕੜ ਗੱਭਣ ਹੋਣਗੀਆਂ ਤੇ ਦੂਜੀਆਂ ਵੀ ਦੋਵੇਂ ਮੱਝਾਂ ਦੋਸਤੋ ਸੂਈਆਂ ਹੋਣਗੀਆਂ ਜੀ। ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਜਿਹੜੇ ਵੀਰਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਇਹਨਾਂ ਪਸ਼ੂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ, ਠੀਕ ਠਾਕ ਹੋ?
ਵਧੀਆ ਜੀ, ਚੜ੍ਹਦੀ ਕਲਾ।
ਸਾਂਭ ਲਿਆ ਤੂੜੀ ਦਿੱਤਾ?
ਸਾਂਭ ਲਿਆ ਭਾਜੀ, ਤੈਨੂੰ ਫੜੇ ਫੋਨ ਫਾਨ ਆਉਂਦੇ ਰਹੇ ਭੈਣ ਭਰਾਵਾਂ ਦੇ, ਇੱਕ ਨਾ ਮੋਬਾਈਲ ਡੇ ਪਿਆ ਉਹ।
ਅੱਛਾ ਜੀ।
ਸਿਮ ਕਢਾਉਣੀ ਦੋਰੇ ਹੁਣ।
ਅੱਛਾ ਅੱਛਾ, ਇਹ ਕਢਾਈ ਨਹੀਂ ਗਈ?
ਨਹੀਂ, ਉਹ ਫੋਨ ਆਪਣਾ ਗਵਾਚ ਗਿਆ ਤੇ ਭੈਣ ਭਰਾ ਖਰਾਬ ਬੜੇ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਅੱਜ ਨੰਬਰ ਦੂਜਾ ਦੇਣਾ।
ਆਹੋ, ਅੱਜ ਐਤਵਾਰ ਲੱਗਾ ਕੇ ਫਿਰ ਨਿਕਲਦੀ ਨਹੀਂ ਕਿਤੇ।
ਹਾਂਜੀ ਹਾਂਜੀ।
ਹਾਂ, ਠੀਕ ਹੈ।
ਤੇ ਉਹ ਤਾਂ ਕਰਕੇ 10 12 ਦਿਨਾਂ ਦਾ ਗੈਪ ਪੈ ਗਿਆ, ਇੱਕ ਅੱਧੇ ਦੇ ਇੱਕ ਅੱਧਾ ਡੰਗਰ ਆਉਂਦਾ ਰਿਹਾ ਤੇ ਵੇਗੀ ਵੂਗੀ ਗਿਆ ਜਾਂਦਾ।
ਆਹੋ, ਤੂੜੀ ਦਾ ਸਾਹਮਣੇ ਦਾ ਤੁਹਾਨੂੰ ਪਤਾ ਕੋਈ 10 ਦਿਨ ਲੱਗ ਜਾਂਦਾ।
ਇੱਕ ਥੋੜਾ ਡੰਗਰ ਤੁਹਾਨੂੰ ਪਤਾ ਘੱਟ ਮਿਲਦੇ ਆ ਜੀ, ਹੁਣ ਥੋੜਾ ਗਰਮੀ ਦਾ ਪੱਖ ਹੋ ਗਿਆ ਗਾੜੀ।
ਹੂੰ ਹੂੰ ਹੂੰ
ਹਾਂਜੀ, ਆਪਣੇ ਤਾਂ ਅੱਜ ਦੋ ਤੋਕੜਾਂ ਗੱਭਣਾਂ ਜੇ ਤੇ ਤਿੰਨ ਬੱਚੇ ਤੋਂ ਬਿਨਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਸ਼ੁਰੂ ਕਰਨ ਤੋਂ ਪਹਿਲਾਂ ਆਪਣਾ ਐਡਰੈਸ ਵੀ ਇੱਕ ਵਾਰੀ ਬੋਲ ਦਈਏ।
ਐਡਰੈਸ ਆਪਣਾ ਹੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਹੂੰ ਹੂੰ
ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਅੱਛਾ ਜੀ।
ਤੇ ਫੋਨ ਨੰਬਰ ਜੇ 6284441127, 6284441127।
ਠੀਕ ਹੈ ਜੀ। ਚੱਲਦਾ ਨਾ ਫੋਨ ਨੰਬਰ ਇਹ ਚੱਲਦਾ?
ਹਾਂਜੀ ਹਾਂਜੀ, ਚੱਲਦਾ ਚੱਲਦਾ।
ਠੀਕ ਹੈ ਜੀ। ਤੇ ਸ਼ੁਰੂ ਕਰ ਲਈਏ ਵੀਰ ਆਪਾਂ ਅੱਜ ਇਸ ਤੋਕੜ ਗੱਭਣ ਮੱਝ ਤੋਂ। ਦੱਸੀ ਹੈ ਡਿਟੇਲ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਣੀ ਹੈ?
ਇਹ ਭਾਜੀ ਘਰ ਵਾਲਿਆਂ ਦੇ ਕਹਿਣ ਮੁਤਾਬਕ ਦੂਜਾ, ਭਾਵੇਂ ਕੋਈ ਤੀਜਾ ਲਾ ਲੇ, 4.5 ਮਹੀਨਿਆਂ ਦੀ ਚੈੱਕ ਪਾਸ ਜੀ।
ਅੱਛਾ ਜੀ।
ਤੇ ਦੁੱਧ 6 ਲੀਟਰ ਜੇ ਤੇ ਪੰਜ ਗਿਣ ਲਏ ਕੋਈ, ਪੰਜਾਂ ਦੀ ਭਾਵੇਂ ਕੋਈ ਧਾਰ ਬਣਾ ਮਾਰੇ, ਗਾਰੰਟੀ ਤੇ।
ਮਿਲਦੀ ਦੋਵੇਂ ਟਾਈਮ ਹੀ?
ਹਾਂਜੀ, ਦੋਵੇਂ ਟਾਈਮ।
ਅੱਛਾ ਜੀ। ਯਾਨੀ ਕਿ ਦੂਜੇ ਸੂਏ ਸੂਈ ਹੈ, ਤੀਜੇ ਸੂਏ ਤੇ ਗੱਭਣ ਹੈ, 4.5 ਮਹੀਨੇ ਦੀ।
ਹਾਂਜੀ, ਚੋਣ ਇੱਕ ਨੰਬਰ। ਤੀਜੇ ਸੂਏ ਵਾਸਤੇ ਗੱਭਣ। ਹਾਂਜੀ, 4.5 ਮਹੀਨਿਆਂ ਦੀ ਗੱਭਣ ਜੀ।
ਆਪਣੀ ਪੂਰੀ ਫੁੱਲ ਤਸੱਲੀ ਹੈ ਨਾ?
ਹਾਂਜੀ ਹਾਂਜੀ, 4.5 ਪੰਜਾਂ ਦੀ ਆਂਦਾ ਡਾਕਟਰ ਵੀ ਪੰਜਾਂ ਦੇ ਲਾਗੇ, ਆਪਾਂ 4.5 ਦੀ ਆਖਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਕੱਢੀ ਵੀ ਦੀ ਬਾਤ ਤੋਰ ਕੇ ਵਿਖਾਈਏ।
ਲਓ ਜੀ।
ਲਓ ਦੋਸਤੋ, ਦੂਜਾ ਸੂਆ ਸੂਈ ਤੇ ਤੀਜੇ ਸੂਏ ਵਾਸਤੇ ਗੱਭਣ, 4.5 ਮਹੀਨੇ ਦੀ ਕਨਫਰਮ ਚੈੱਕ ਪਾਸ, 6 ਲੀਟਰ ਦੁੱਧ ਜਿਹੜਾ ਮੌਕੇ ਦਾ ਤਿਆਰ ਹੋਊਗਾ। ਕੱਦ ਕਾਠ ਦੋਸਤੋ ਮੈਂਹ ਦਾ ਚੈੱਕ ਕਰ ਲਓ, ਰਾਜੀ ਆ ਪੂਰੀ।
ਲਓ ਜੀ, ਕਰੋ ਚੈੱਕ। ਥੋੜਾ ਜਿਹਾ ਉੱਪਰ ਆਪਾਂ ਨੂੰ ਕਰਦੀ, ਸਾਡੇ ਕੋਲ ਡਰਦੀ ਥੋੜ੍ਹਾ।
ਹਾਂਜੀ, ਉਹ ਥੋੜਾ ਨਾ ਸੰਗਲ ਪੈ ਸੀ ਮੱਝ ਨੂੰ ਤੇ ਤਲਿਆਰੀ ਜਿਹਦਾ ਕਰਦੀ ਥੋੜਾ।
ਹਾਂਜੀ ਹਾਂਜੀ ਹਾਂਜੀ। ਆ ਵੇਖੋ ਜੀ, ਡਰ ਜਾਂਦਾ ਪਸ਼ੂ ਕਈ ਵਾਰ ਉੱਪਰੇ ਬੰਦੇ ਤੋਂ ਵੈਸੇ ਹੀ।
ਹਾਂਜੀ ਹਾਂਜੀ, ਉਹ ਕੈਮਰੇ ਤੋਂ ਡਰਦੀ ਹੈ ਥੋੜਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਲਓ ਜੀ ਦੋਸਤੋ,
ਬਾਕੀ ਭਾਈ ਉਹਨਾਂ ਦੇ ਕਹਿਣ ਮੁਤਾਬਕ ਢਿੱਲਾਂ ਢੁੱਲਾਂ ਤੁਸੀਂ ਅਗਲਾ ਵੀ ਆਪਦੀ ਗੈਸ ਕਰ ਲੇ ਜਿੱਦਾਂ ਮਰਜ਼ੀ।
ਚਵਾਈਆਂ ਚੁਈਆਂ ਜੀਆਂ ਸਾਰੀਆਂ ਤਕਰੀਬਨ ਹੋਈਆਂ ਵਧੀਆ ਨਾ?
ਤੇ ਚਵਾਈ ਵਧੀਆ ਆ, ਉਹਨਾਂ ਦੇ ਕਹਿਣ ਮੁਤਾਬਕ ਆਪਾਂ ਜ਼ਿਆਦਾ ਨਹੀਂ ਆਂਦੇ, ਉਹ ਆਂਦੇ ਵੀ 12-13 ਲੀਟਰ ਇਹਨੇ ਦੁੱਧ ਦਿੱਤਾ।
ਸੱਜਰ ਨੇ ਚਵਾਇਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ ਵੀਰ ਮਤਲਬ ਹੁਣ ਦੁੱਧ ਜਿਹੜਾ ਦੱਸਿਆ ਤੁਸੀਂ 6 ਲੀਟਰ ਥੱਲੇ ਹੈਗਾ?
ਭਾਜੀ 6 ਆ, ਚੈੱਕ ਕਰਾਈ ਆਪਾਂ, ਚੈੱਕ ਕਰਾਇਆ ਥੋੜਾ ਬਹੁਤ ਕਰ ਸਕਦੀ, 5 ਕਰ, 5 ਲਾ ਕੇ ਕੋਈ ਸੌਦਾ ਕਰ।
ਹਾਂ,
ਕਰ।
ਆਹ ਜਦੋਂ ਪਹੁੰਚ ਚੈੱਕ ਹੋਏ ਦੋ ਥੋੜਾ ਬੜਾ ਘੱਟ ਹੀ ਜਾਂਦਾ।
ਹਾਂਜੀ ਹਾਂਜੀ, ਵਾਜੂਗੀ, ਤੇਲ ਤੂਲ ਚੁੱਕ ਚੱਕਰ ਪਾਇਆ ਵਾਜੂਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ ਕੀ ਕਰਨਾ ਹੈ?
ਮੁੱਲ ਭਾਜੀ ਇਹਦਾ 65 ਕਰਦੇ ਜੀ, ਤੇ ਦੇ ਦਈਏ 62,000 ਦੀ।
ਤੇ ਘੇਰੇ ਮਾਨਦਾਨ ਕਰੀਏ। ਖੁਸ਼ੀ ਹੈ, ਖੁਸ਼ੀ ਹੈ।
ਇੱਕੀ ਦੀ ਤੇ ਮੁੜ ਕੇ ਛੱਡਣਾ ਨੀ ਕੋ।
ਨਾ ਮੁੜ ਕੇ ਕੀ ਛੱਡਣਾ ਬਸ ਠੀਕ ਹੈ ਨਾ, ਛਡਾ ਹੈ।
ਪੂਰੇ 55,000 ਦੀ, ਪੂਰੇ 55 ਦੀ ਜਾਨ।
ਪੂਰਾ 55,000।
ਹਾਂਜੀ ਹਾਂਜੀ
ਲਓ ਜੀ ਦੋਸਤੋ, ਪੂਰਾ 55,000 ਰੁਪਈਆ ਮੁੱਲ, ਵੈਸੇ ਡਿਮਾਂਡ 62,000 ਰੁਪਈਆ ਵਾ।
ਹਾਂਜੀ।
ਤੇ ਜਿਹੜਾ ਮੌਕੇ ਦਾ ਲੈਣ ਦੇਣ ਇਹ 55,000 ਰੁਪਈਆ, ਜਿਹਦੇ ਵਿੱਚੋਂ
ਨਹੀਂ ਜੀ, ਆਪਾਂ ਸਿੱਧੀਆਂ ਗੱਲਾਂ ਦੱਸੀ ਜਾਣੀਆਂ ਵੀ ਭੈਣ ਸੌਦਾ ਕਰਨ ਅਗਲੇ ਨੂੰ ਵੀ ਲੈਣਾ ਸੌਖਾ ਜੀ।
ਹਾਂਜੀ ਹਾਂਜੀ, ਜਿਹਦੇ ਵਿੱਚੋਂ ਦੋਸਤੋ ਤੁਹਾਡਾ ਕੋਈ ਥੋੜਾ ਬੜਾ ਕੋਈ ਛੋੜ ਛੱਪਾ 100-200 ਰੁਪਈਆ ਮਾਨਤਾਨ ਮੌਕੇ ਤੇ ਹਲਕਾ ਫੁਲਕਾ ਜ਼ਰੂਰ ਹੋਊਗਾ।
ਹਾਂਜੀ ਹਾਂਜੀ।
ਤੇ ਇਹਦੇ ਨਾਲ ਜਿਹੜੀ ਬੱਧੀ ਮੱਝ ਵੀ ਦੱਸੀ, ਇਹਦੀ ਡਿਟੇਲ 2 ਨੰਬਰ ਦੀ।
ਇਹ ਭਾਜੀ ਦੂਜੇ ਸੂਏ ਝੋਟੀ, ਪਹਿਲੇ ਸੂਏ ਜੇ ਝੋਟੀ ਚੱਜ ਛਿੱਗੀ, ਸੂਆ ਪਹਿਲਾ ਸੂਈ ਆ ਤੇ ਹਾਂਜੀ, ਤੇ ਆਪਾਂ ਚਲੋ ਇਹ ਆ ਵੀ ਹਜੇ ਚੈੱਕ ਨਹੀਂ ਹੋਣੀ, ਕਹਿਣ ਵਾਲਿਆਂ ਦੇ ਕਹਿਣ ਮੁਤਾਬਕ ਉਹ ਆਂਦੇ ਵੀ ਮਹੀਨਾ ਇੱਕ ਹੋਇਆ ਬਣੀ ਤੇ ਸੂਈ ਨੂੰ ਹੋਏ ਜੇ 3 ਮਹੀਨੇ,
ਅੱਛਾ ਜੀ, ਸੂਆ ਪਹਿਲਾ ਸੂਈ ਹੈ, 6 ਦੰਦ ਮੂੰਹ ਚ ਹੈ ਨਾ, ਮਹੀਨਾ ਕੁ ਹੋਇਆ ਬਣੀ, 3 ਮਹੀਨੇ ਸੂਈ ਨੂੰ ਹੋ ਗਏ ਤੇ 1 ਮਹੀਨਾ ਗਾਂ ਟੀਕਾ ਲੱਗੇ ਨੂੰ ਹੋ ਗਿਆ।
ਇੱਕ ਬਣੀ ਹੋ ਗਿਆ ਤੇ ਮਿਲਦੀ ਇਦਾਂ ਧਾਰ ਤੇ ਹੀ ਆ ਪਹਾੜੇ ਤੇ।
ਠੀਕ ਹੈ ਜੀ। ਧਾਰ ਤੇ ਬੱਚਾ ਨਹੀਂ ਹੈਗਾ,
ਨਹੀਂ ਬੱਚਾ ਨਹੀਂ ਹੈਗਾ, ਦੁੱਧ 7 ਲੀਟਰ ਹੈ।
ਪੱਕਾ ਤਿਆਰ ਹੈ।
ਹਾਂਜੀ ਹਾਂਜੀ।
ਕੱਢੀਏ ਬਾਹਰ ਵੀ। ਲਓ ਜੀ ਦੋਸਤੋ, ਕਰ ਲਓ ਚੈੱਕ।
ਜੇ ਭਾਈ ਝੋਟੀ ਗੱਭਣ ਨਿਕਲ ਆਵੇ ਫਿਰ ਤੇ ਚਲੋ ਸੋਹਣੀ ਆ, ਲਾਹੇ ਬੰਦ ਹੈਗਾ।
ਹਾਂਜੀ ਹਾਂਜੀ
ਬਾਕੀ ਜਿੱਦਾਂ ਆਪਾਂ ਨੂੰ ਉਹਨਾਂ ਦੱਸਿਆ ਆਪਾਂ ਤਾਂ ਦੱਸ ਦਿੰਦੇ ਆ ਵੀ ਭੈਣ ਭਰਾ ਆਪਦਾ ਜਿਹੜਾ ਖੜੂ ਵੰਡ ਵੰਡ ਆਪਦੇ ਤਰੀਕੇ ਨਾਲ ਪਾ ਲਈ।
ਪੂਰੀ ਦੋਸਤੋ ਜੈਡ ਬਲੈਕ ਜੇ ਸਾਰੀ।
ਇਹ ਥੋੜਾ ਨਾ ਘਰੋਂ ਨਹੀਂ ਨਿਕਲੀ।
ਹਾਂਜੀ ਹਾਂਜੀ। ਸੂਆ ਪਹਿਲਾ ਸੂਈ ਹੈ ਤੇ 6 ਦੰਦ ਮੂੰਹ, ਦੁੱਧ ਵੀ 7 ਕਿਲੋ ਦੱਸਿਆ।
ਹਾਂਜੀ ਹਾਂਜੀ।
7 ਲੀਟਰ ਦੁੱਧ ਜਿਹੜਾ ਦੋਸਤੋ ਮੌਕੇ ਦਾ ਤਿਆਰ ਹੈ। ਡਰਦੀ ਦੋਸਤੋ ਇਹ ਵੀ ਸਾਡੇ ਕੋਲ ਬਹੁਤ ਜ਼ਿਆਦਾ।
ਉਹ ਥੋੜਾ ਜਿਹਾ ਨਾ ਇਹ ਕਰਦੀ ਜੀ ਉੱਪਰ ਆਪਾਂ ਨੂੰ ਘਰ ਦਾ ਕਰਦੀ, ਚੋਣ ਲੱਗਿਆ ਨਹੀਂ ਬਚ ਜਾਂਦੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ, ਪਸ਼ੂ ਕੈਮਰੇ ਦੇ ਕੋਲੋਂ ਵੈਸੇ ਡਰ ਜਾਂਦਾ ਕਈ ਵਾਰ ਜਦੋਂ ਉੱਪਰ।
ਉਹ ਥੋੜਾ ਜਿਹਾ ਨਾ ਕੈਮਰੇ ਤੋਂ ਡਰਦੀ, ਉਦਾਂ ਜਿੱਦਾਂ ਮਰਜ਼ੀ ਕੋਈ ਭੈਣ ਭਰਾ ਜਿੱਦਾਂ ਮਰਜ਼ੀ ਬੈਠਾ ਰਵੇ ਥੱਲੇ ਕਰਦੇ ਆ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ।
ਵੇਖੋ ਚੱਡਾ ਚੁੱਡਾ ਕਿੱਡਾ ਟਿਕਾਣੇ ਲੱਗਾ ਜੀ ਮੱਝ ਨੂੰ ਸਾਰਾ।
ਸੰਗਲ ਸੁੰਗਲ ਪਾਏ ਰਹਿੰਦੇ ਨਾ, ਸੰਗਲ ਦਾ ਕਰੇ ਕੋਈ ਉੱਪਰ ਕਰ ਹਨਾ।
ਹਾਂਜੀ ਹਾਂਜੀ, ਆ ਵੇਖੋ।
ਲਓ ਜੀ ਦੋਸਤੋ, ਚੈੱਕ ਕਰ ਲਓ ਚੱਡਾ ਦੋਸਤੋ, ਸੱਜਰ ਮੱਝਾਂ ਦਾ ਬਿਲਕੁਲ ਤਿਆਰ ਕੀਤਾ ਜੀ।
ਹਾਂ
7 ਲੀਟਰ ਦੁੱਧ ਮੌਕੇ ਦਾ ਤਿਆਰ ਹੈ, 1 ਮਹੀਨਾ ਟੀਕਾ ਲੱਗੇ ਨੂੰ ਹੋ ਗਿਆ, 3 ਮਹੀਨੇ ਸੂਈ ਨੂੰ ਹੋ ਗਏ, ਸੂਆ ਪਹਿਲਾ ਸੂਈ ਹੈ।
ਹਾਂਜੀ।
ਤੇ ਵੀਰ ਇਹਦਾ ਮੁੱਲ ਕੀ ਕਰਨਾ ਹੈ?
ਇਹਦਾ ਭਾਅ ਭਾਈ ਛੋਟਾ ਹੀ ਆ, ਆਪਾਂ ਇੱਕ ਹੀ ਏਰੀ ਵਾਲਾ ਇਹਦਾ ਕਰ ਦੇਣਾ।
ਹਾਂਜੀ।
ਜੇ ਤੇ ਚਲੋ ਆਪਣੇ ਕੋਲ ਰਹਿ ਗਈ ਕੋਈ 10-15 ਦਿਨ, ਫਿਰ ਆ ਇਹਦਾ ਮੁੱਲ ਹੋਊਗਾ ਚੈੱਕ ਪਾਸ ਵਾਲਾ।
ਹੂੰ।
ਹਜੇ ਤੇ ਆਪਾਂ ਜਿੱਦਾਂ ਹੈਗਾ ਉਦਾਂ ਦੱਸਾਂਗੇ।
ਠੀਕ ਹੈ ਜੀ।
ਮੁੱਲ ਕਰਾ ਲਏ ਕੋਈ 60 ਤੇ ਭਾਵੇਂ ਕਰਾ ਲਏ 55, ਜੈਸ ਨੂੰ 50 ਦੀ।
50 ਦੇ।
ਹਾਂਜੀ ਹਾਂਜੀ।
ਬਾਹੂ ਕੋਈ ਹੈ ਕਿ ਜੈਸਨ ਕੋਈ?
ਨਹੀਂ ਜੀ, ਆਪਾਂ ਕਸਰਾਂ ਦਿਓ ਤੁਸੀਂ ਆਹ ਤਾਂ ਐਂਡ ਕਰੀ ਜਾਓ ਤੇ ਐਂਡ ਹੀ ਕਰੀ ਜਾਣਾ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ ਦੋਸਤੋ, ਮੁੱਲ ਵੈਸੇ ਵੀਰ ਕਹਿੰਦਾ ਕਿ 55 60 ਕਰਾ ਲਏ, 50,000 ਰੁਪਏ ਦੇ ਵਿੱਚੋਂ ਦੋਸਤੋ ਜਿਹੜਾ ਆਇਆ ਗਿਆ ਤਾਂ ਥੋੜਾ ਬੜਾ ਹਲਕਾ ਫੁਲਕਾ ਮਾਨਤਨ ਹੋਊਗਾ।
ਹਾਂਜੀ ਹਾਂਜੀ। ਕੋਈ ਨਹੀਂ ਜੀ, ਏਡਾ ਕੋਈ ਆਪਾਂ ਜ਼ਿਆਦਾ ਨਹੀਂ, ਕੋਈ ਪਤਲੀ ਕਮਾਈ ਕਰਨੀ ਆ ਕੋਈ ਜ਼ਿਆਦਾ।
ਠੀਕ ਹੈ ਜੀ।
ਚਲੋ ਜੈਨ ਵਾਲੇ ਨੂੰ ਨਾ ਕੋਈ ਜ਼ਿਆਦਾ ਜਾਪੇ।
ਹਾਂਜੀ ਹਾਂਜੀ। ਤੇ ਇਹਦੀ ਦੱਸੀਏ ਵੀ ਡਿਟੇਲ।
ਹਾਂਜੀ ਹਾਂਜੀ। ਇਹ ਭਾਈ ਦੂਜੇ ਸੂਏ ਝੋਟੀ ਏ, ਤੇ ਇਹ ਸੂਈ ਜੇ 2 ਮਹੀਨਿਆਂ ਦੀ, ਢਾਈਆਂ ਦੀ, ਤੇ ਬੱਚਾ ਨਹੀਂ ਇਹਦਾ ਹੈਗਾ, ਤੇ ਮਿਲਦੀ ਪਹਾੜੇ ਤੇ ਆ।
ਹਾਂਜੀ। ਅੱਛਾ ਜੀ।
ਦੁੱਧ ਇਸ ਲਈ 8 ਲੀਟਰ ਜੀ।
ਅੱਛਾ, ਇਹਨੂੰ ਤਾਂ ਨਿਗਾਹ ਟੀਕਾ ਟੂਕਾ ਲੱਗਾ?
ਨਹੀਂ ਨਹੀਂ ਜੀ, ਇਹਨੂੰ ਹਾਂਜੀ, ਦੁੱਧ 8 ਲੀਟਰ ਜੀ ਇਸ ਲਈ।
ਠੀਕ, ਇਹ ਦੂਜਾ ਸੂਆ ਸੂਈ ਹੈ ਨਾ? ਠੀਕ ਹੈ ਜੀ। ਲਓ ਦੋਸਤੋ, ਸੂਆ ਦੂਜਾ ਸੂਈ, 2.5 ਮਹੀਨੇ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ। ਵੀਰ ਦੇ ਕਹਿਣ ਮੁਤਾਬਕ 8 ਲੀਟਰ ਦੁੱਧ ਜਿਹੜਾ ਮੌਕੇ ਦਾ ਤਿਆਰ ਹੈ।
ਬਾਕੀ ਵੱਡੀ ਝੋਟੀ ਹੈ ਭਾਜੀ ਪੂਰੀ।
ਠੀਕ ਹੈ ਜੀ। ਕੱਦ ਕਾਠ ਦੋਸਤੋ ਮੈਂ ਤਾਂ ਚੈੱਕ ਕਰ ਲਓ, ਰਾਜੀ ਹੈ ਪੂਰੀ।
ਅੱਜ ਦੀ ਤਰੀਕ 'ਚ ਜੇ ਕੋਈ ਸੱਜਰ ਗਿੱਲੇ ਨਾੜੂ ਵਾਲੀ ਲੈਣ ਜਾਵੇ ਤੇ ਝੋਟੀ 1.25 ਲੱਖ ਦੀ ਮਿਲਣੀ ਹੈ ਜੀ, ਘੱਟ ਨਹੀਂ ਮਿਲਣੀ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਚੈੱਕ ਕਰ ਲਓ। ਲਿਆਓ ਜੀ।
ਇਹ ਤੇ ਭਾਜੀ ਦੋਵੇਂ ਚੀਜ਼ਾਂ ਹੋ ਜਾਣੀਆਂ, ਦੁੱਧ ਵੀ ਬਣ ਜਾਣਾ ਅਗਲੇ ਦਾ, ਭੈਣ ਭਰਾ ਦਾ ਗਾਹ ਬਣਾ ਲੂਗਾ, ਫੇਰ ਪੈਸੇ ਵਟੇ ਜਾਣੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਪਸ਼ੂ ਦੋਸਤੋ, ਪਸ਼ੂ ਵਰਿਆਮ ਅੱਜ ਸਾਰੇ ਡਰਦੇ, ਕੀ ਗੱਲ ਹੈ?
ਉਹ ਭਾਜੀ ਘਰੋਂ ਨਹੀਂ ਨਾ ਨਿਕਲੇ ਡੰਗਰ, ਮਾਲ ਸਾਰਾ ਆਇਆ ਆਪਣਾ ਘਰੋਂ ਹੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ। ਮਾਲ ਸਾਰਾ ਘਰੋਂ ਹੀ ਆਇਆ। ਤੁਹਾਨੂੰ ਪਤਾ ਡੰਗਰ ਅੱਡੇ ਉੱਡੇ ਤੋਂ ਆਇਆ ਹੋਵੇ ਤੇ ਫਿਰ ਥੋੜਾ ਜਿਹਾ ਗਿੱਝਾ ਗਿੱਝਾ ਹੁੰਦਾ। ਇਹ ਥੋੜਾ ਘਰੋਂ ਆਏ ਡੰਗਰ ਤੇ ਤਾਂ ਕਰਕੇ।
ਠੀਕ ਹੈ ਜੀ।
ਹਾਂਜੀ ਹਾਂਜੀ।
8 ਲੀਟਰ ਦੁੱਧ ਹੁਣ ਤਿਆਰ ਹੈ ਵੀਰ ਵਰਿਆਮ?
ਤਿਆਰ ਪੂਰਾ ਭਾਜੀ, ਵੇਖੋ ਕੋਈ ਅਗਲਾ ਗੈਸ ਲਾਵੇ ਜਿੱਦਾਂ ਮਰਜ਼ੀ ਤਾਂ ਬਾਕੀ ਪੂਰੀ ਭਾਜੀ ਹਾਈਟ ਵੱਡੀ ਆ।
ਠੀਕ ਹੈ। ਬਾਕੀ ਦੋਸਤੋ ਆਰਡਰ ਕੁਆਲਿਟੀ ਵੀ ਚੈੱਕ ਕਰ ਲਓ, ਡਰਦੀ ਥੋੜੀ। ਲਓ ਜੀ, ਕਰੋ ਚੈੱਕ। ਹਾਂਜੀ।
ਦੇ ਰਹੀ ਹੈ 75 ਦੀ।
ਕੋਈ ਗੱਲ ਨਹੀਂ, 75 ਦੇ ਦਿਓ।
ਨਹੀਂ, 75 ਤੇ ਆਪਾਂ ਸਾਰੀ ਤੇਜ਼ੀ ਨਹੀਂ ਕੀਤਾ, ਹੁਣ ਵੀ ਤੇਜ਼ੀ ਆ 75, ਆਪਾਂ ਸਾਰੇ ਸਿਆਲ ਨਹੀਂ ਕੀਤਾ, ਹੁਣ ਨਹੀਂ ਕਰਨਾ।
ਸਾਰਾ ਸਿਆਲ ਨਹੀਂ ਕੀਤਾ, ਹੁਣ ਤਾਂ 75 ਚਾਹੀਦਾ ਹੀ ਹੋਇਆ ਨਾ।
ਨਹੀਂ ਨਹੀਂ ਨਹੀਂ, ਹੁਣ ਨਹੀਂ ਚਾਹੀਦਾ, ਹੁਣ ਵੀ ਨਹੀਂ ਹੋਣਾ।
ਠੀਕ ਹੈ ਜੀ।
ਮੁੱਲ ਭਾਜੀ ਭਾਵੇਂ ਕੋਈ ਕਰਾ ਲੇ 70 ਤੇ ਭਾਵੇਂ ਕਰਾ ਲੇ 75, ਜੇ ਕਸਾਈ ਵਾਲੇ ਬੰਨੇ ਕਿਸੇ ਆਉਣਾ 65 ਵੀ ਆਖਾਂਗੇ, ਜੈਸ ਨੂੰ 60 ਦੀ।
ਹਾਂਜੀ। 60,000 ਰੁਪਏ ਪੂਰਾ ਫੁੱਲ।
ਹਾਂਜੀ ਹਾਂਜੀ, ਪੂਰਾ ਫੁੱਲ ਜੀ।
ਲਓ ਜੀ ਦੋਸਤੋ, 70 ਕਰਾ ਲਏ ਕੋਈ ਮੁੱਲ ਵੀਰ ਕਹਿੰਦਾ, 75 ਕਰਾ ਲਏ, 60,000 ਰੁਪਏ ਜਿਹੜਾ ਇਹਦਾ ਮੁੱਲ ਹੋਊਗਾ, ਜਿਹਦੇ ਵਿੱਚ ਤੁਹਾਡਾ ਥੋੜਾ ਬੜਾ ਛੋੜ ਛੱਪਾ ਮਾਨਤਾਨ ਆ ਜਾਂਦਾ ਜ਼ਰੂਰ ਹੋਊਗਾ। ਇਧਰਲੇ ਬੰਨੇ ਸੀ ਤਿੰਨ ਨਾਲ ਤੇ ਹੁਣ ਅੱਗੇ ਚੱਲੀਏ ਦੂਜੇ ਲਾਟ ਦੇ ਵਿੱਚ। ਹਾਂਜੀ ਵੀਰ ਜੀ।
ਇਹ ਭਾਜੀ ਦੂਜੇ ਸੂਏ ਜੇ ਮਹੀਂ ਇਹ ਵੀ।
ਇਹ ਵੀ ਤੋਕੜ ਗੱਭਣੀ ਜੀ?
ਨਹੀਂ ਨਹੀਂ ਜੀ, ਇਹ ਨਹੀਂ ਗੱਬਣ।
ਅੱਛਾ, ਇਹ ਨਹੀਂ ਗੱਭਣੀ।
ਇਹਨੂੰ ਵੀ ਤੁਹਾਨੂੰ ਸਾਰਾ ਕੁਝ ਦੱਸ ਦਿੰਦੇ ਆ ਨਾ।
ਹਾਂਜੀ।
ਇਹਨੂੰ ਸੂਈ ਨੂੰ ਭਾਜੀ ਇਹਨੂੰ 3 ਮਹੀਨੇ ਹੋਏ ਜੇ, ਤੇ ਬਣੀ ਨੂੰ ਉਹ ਆਂਦੇ ਇਹਨੂੰ ਵੀ 25 ਕੁ ਦਿਨ ਹੋਏ ਆ ਮਹੀਨੇ ਦੇ ਲਾਗੇ। ਆਪਾਂ ਕੋਈ ਗਰੰਟੀ ਨਹੀਂ ਦਿੰਦੇ, ਨਾ ਆਪਾਂ ਮੁੱਲ ਹੀ ਬਣੀ ਵਾਲਾ ਕਰਨਾ।
25 ਦਿਨ ਮਹੀਨਾ ਹੋ ਗਿਆ ਨਾ। ਠੀਕ ਹੈ ਜੀ।
ਤੇ ਦੁੱਧ ਹੁਣ ਭਾਜੀ ਇਸ ਲਈ 8 ਆ, ਕੋ 7 ਲਾ ਲਈ।
ਦੁੱਧ ਹੁਣ ਕਿੰਨਾ ਤਿਆਰ ਹੈ? ਠੀਕ ਹੈ ਜੀ। ਇਹ ਨੀਲੀ ਰਾਵੀ ਨਾਲ ਥੋੜਾ ਜਿਹਾ ਕ੍ਰੋਸ ਅੰਗ ਰੱਖਦੀ ਹੈ ਨਾ?
ਹਾਂਜੀ ਹਾਂਜੀ, ਇਹ ਨੀਲੀ ਰਾਵੀ ਚ ਆਈ ਥੋੜੀ। ਹਾਂ, ਕ੍ਰੋਸ ਐਂਡ।
ਹਾਂ, ਕ੍ਰੋਸ ਅੰਗ ਰੱਖਦੀ ਹੈ ਨਾ, ਯਾਨੀ ਕਿ 80-85% ਨੀਲੀ ਰਾਵੀ ਹੋਊਗੀ।
ਹਾਂਜੀ, ਇਹ ਭਾਜੀ ਅੱਗੇ ਵੀ ਆਪਾਂ ਇਸ ਤਰ੍ਹਾਂ ਦੀ, ਮੈਂ ਤੁਹਾਡੇ ਚੈਨਲ ਤੇ ਵੀਡੀਓ ਬਣੀ, ਉਹ ਨੀਲੀ ਰਾਵੀ ਦੀ ਪ੍ਰੋਪਰ ਹੈ, ਅਸਲ ਭੂਰਿਓਂ ਆਈ ਸੀ ਮੱਝ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਉਹ ਇਸੇ ਮਹਾਂਦਰੇ ਜੀ ਇਹਦੀ ਭੈਣ ਹੀ ਹੋਵੇ ਸ਼ਾਇਦ।
ਠੀਕ ਹੈ ਜੀ।
ਤੇ ਚਲੋ ਉਹ ਭੈਣ ਭਰਾ ਵੇਖਣ ਵਾਲੇ ਆਖਣਾ ਭੈਣ ਆਂਦੇ ਆ ਫਲਾਣ ਟਿੰਗ, ਚਲੋ ਉਹ ਨਹੀਂ ਗੱਲ ਕੋਈ, ਅਗਲਾ ਗੈਸ ਲਾ ਇਹੋ ਭੂਬੂ ਇਹੋ ਚੀਜ਼ ਸੀ।
ਹਾਂਜੀ ਹਾਂਜੀ ਹਾਂਜੀ।
ਅਸਲ ਭੂਏ ਲਿਆਂਦੀ ਸੀ ਆਪਾਂ।
ਠੀਕ ਹੈ ਜੀ।
ਆਪਣੇ ਇੱਥੋਂ ਬੰਦੇ ਲੈ ਗਏ, ਉਹ ਨੀਲੀ ਸੀ ਪਿਓਰ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਵੀ ਉਸੇ ਏਰੀਏ ਚੋਂ ਲਿਆਂਦੀ।
ਇਹ ਥੋੜੀ ਜਿਹੀ ਕਰਾਓ ਸੰਗ ਚ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ, ਇਹ ਸੂਆ ਦੂਜਾ ਸੀ।
ਤੇ ਹਾਂਜੀ, ਤੇ ਬਾਕੀ ਜੇ ਕੋਈ ਏਡੀ ਉਹਨਾਂ ਦੇ ਬੰਦਿਆਂ ਦੀ ਸੇਵਾ ਨਹੀਂ ਹੈਗੀ, ਜੇ ਕੋਈ ਸੇਵਾ ਕਰੂ ਤਾਂ ਦੁੱਧ ਵੱਧ ਸਕਦੀ ਹੈ।
ਬਸ ਸਕਦੀ। ਕਿੰਨਾ ਦੁੱਧ ਹੁਣ ਤਿਆਰ ਹੈ?
ਹਾਂਜੀ ਹਾਂਜੀ, ਦੁੱਧ ਭਾਜੀ 8 ਆ ਕੋ 7 ਲਾ ਲੇ।
7 ਲਾ ਲਏ ਹੈ ਨਾ?
ਹਾਂਜੀ ਹਾਂਜੀ।
ਸੂਈ ਨੂੰ ਕਿੰਨਾ ਟਾਈਮ ਦੱਸਿਆ ਹੋ ਗਿਆ?
ਸੂਈ ਨੂੰ ਭਾਜੀ ਇਹਨੂੰ ਹੋਏ ਜੇ 3 ਮਹੀਨੇ ਤੇ ਬਣੀ ਨੂੰ ਵੀ 20-25 ਦਿਨ ਮਹੀਨਾ ਆਇਆ ਵਾ।
20-25 ਦਿਨ ਹੋ ਗਏ ਬਣੀ ਨੂੰ।
ਹਾਂਜੀ ਹਾਂਜੀ।
ਕੱਢੀਏ ਬਾਹਰ ਨੂੰ ਵੀ। ਲਓ ਦੋਸਤੋ, ਨੀਲੀ ਰਾਵੀ ਦੇ ਨਾਲ ਇਹ ਤਕਰੀਬਨ 85% ਰੱਖਦੀ ਆ।
ਉਹ ਥੋੜੀ ਜਿਹੀ ਉਹ ਉਹਨਾਂ ਦੇ ਮਾਲੀ ਵੀ ਆ ਨਾ, ਉਹ ਵੀ ਇਦਾਂ ਕ੍ਰਾਸ ਹੀ ਆ।
ਹਾਂਜੀ ਹਾਂਜੀ। ਪੂਛ ਵਾਈਟ ਹੈ ਦੋਸਤੋ, ਚਾਰੇ ਖੁਰ ਵਾਈਟ ਹੈ। ਨਿਸ਼ਾਨ ਦੋਸਤੋ ਦੋਵਾਂ ਅੱਖਾਂ ਦੇ ਵਿੱਚ ਵੀ ਹੈਗਾ ਜੇ, ਵਿਖਾ ਦੂੰਗਾ ਤੁਹਾਨੂੰ, ਚੈੱਕ ਕਰਾ ਲਿਓ। ਲਓ ਜੀ, ਆ ਲਓ ਜੀ।
ਬਾਕੀ ਪੂਰੀ ਵੱਡੀ ਮੱਝ ਆ ਜੀ।
ਇਹ ਵੀ ਦੋਸਤੋ ਬਾਰਡਰ ਏਰੀਏ ਚ ਵੀਰ ਕਹਿੰਦਾ ਆਈ ਹੈ ਇਧਰੋਂ ਆਸਲਪੁਰ ਵਾਲਿਆਂ ਪਾਸੇ। ਕੱਦ ਕਾਠ ਮੈਂਹ ਦਾ, ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ। ਸੋਹਣੀ ਆ ਦੋਸਤੋ, ਬਰੀਕ ਚਮੜੀ, ਬਿਲਕੁਲ ਸਿੰਗਲ ਹੱਡੀ ਦੀ ਮੱਝ।
ਹਾਂਜੀ, ਪੂਰੀ ਵੱਡੀ ਮੱਝ ਆ ਜੀ, ਵੇਖ ਲਓ ਤੁਸੀਂ ਆਪਣੇ ਕੱਦ ਮੁਤਾਬਕ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਇਹਦਾ ਵੀਰੇ ਮੁੱਲ ਕੀ ਕਰਨਾ?
ਇਹਦਾ ਭਾਈ ਜੇ ਤੇ ਕੋਈ ਕਸਾਈ ਕਰਾਵੇ ਫਿਰ ਤੇ ਆਪਾਂ ਚਲੋ ਜਿੱਦਾਂ ਉਹ ਮੰਗਦੇ ਸੀ ਆਪਾਂ ਨਹੀਂ ਉਦਾਂ ਮੰਗਣੇ।
ਹੂੰ ਹੂੰ।
ਆਪਾਂ ਤੇ ਜਿੱਦਾਂ ਸੂਤਰ ਲਿਆਂਦੀ ਉਦਾਂ ਹੀ ਦੇ ਦੇਣੀ।
ਠੀਕ ਹੈ ਜੀ।
ਮੁੱਲ ਕੋ ਕਰਾ ਲੇ ਭਾਵੇਂ 70 75 ਵੀ ਫੱਬਦਾ ਹੈ। ਸੇਮ ਹੀ ਜਾਣ ਦੋ ਤੇ 60,000 ਦੀ।
60,000 ਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ ਦੋਸਤੋ, 60,000 ਰੁਪਇਆ ਜਿਹੜੀ ਆਪਾਂ ਲਾਸਟ ਤੀਜੇ ਨੰਬਰ ਤੇ ਵਿਖਾਈ ਸੀ ਤੇ 60,000 ਹੀ ਇਹਦਾ।
ਹਾਂਜੀ।
ਅੱਛਾ, ਤੇ ਜੇ ਵੀਰ ਕੋਈ ਇਹ ਦੋਵਾਂ ਦਾ ਜੋੜਾ ਖਰੀਦੂ ਤੇ ਫਿਰ?
ਜੇ ਜੋੜਾ ਖਰੀਦੂ 100 ਕਿਲੋਮੀਟਰ ਤੇ ਪਹੁੰਚ ਫ੍ਰੀ ਕਰ ਦਾਂਗੇ।
ਦੋਵਾਂ ਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਮਤਲਬ ਪੰਜਾਂ ਮੱਝਾਂ ਦੇ ਵਿੱਚੋਂ ਕੋਈ ਜੋੜਾ ਜਿਹੜਾ ਖਰੀਦ ਲਏ 100 ਕਿਲੋਮੀਟਰ।
ਜੋੜਾ ਖਰੀਦ ਲੈ 100 ਕਿਲੋਮੀਟਰ ਪਹੁੰਚ ਫ੍ਰੀ ਹੈ।
ਲਓ ਜੀ, ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਇਹ ਮੱਝ ਹੈ ਵੀਰ?
ਇਹ ਭਾਜੀ 5.5 ਦੀ ਗੱਭਣ ਜੀ।
ਕਨਫਰਮ ਹੈ ਜੀ?
ਹਾਂਜੀ ਹਾਂਜੀ।
ਅੱਛਾ ਜੀ।
ਉਹਨਾਂ ਦੇ ਕਹਿਣ ਮੁਤਾਬਕ ਤੀਜਾ ਸੂਆ ਸੂਣਾ, ਬਾਕੀ ਕੋਈ ਭੈਣ ਭਰਾ ਆਪਦਾ ਗੈਸ ਕਰ ਲੇ। ਆ ਮੈਂ ਨਵਾਤੇ ਜਾਂ ਦੂਜਾ ਮਾਲ ਬਣਾਤਾ, ਇਹ ਵੀ ਨਵਾਤੀ, ਉਹਨਾਂ ਦਾ ਟੀਨ ਵਾਲਾ ਸ਼ੈੱਡ ਸੀ ਤੇ ਉਦਾਂ ਬੱਝੀ ਸੀ ਵਿਚਾਰੀ।
ਠੀਕ ਹੈ ਜੀ। ਠੀਕ ਹੈ ਜੀ।
ਕੱਲੀ ਇਹੋ ਮੈਂ ਨਾਲ ਇੱਕ ਕੱਟੀ ਤੇ ਡੰਗਰ ਉਹਨਾਂ ਵੇਚ ਤੇ ਸਾਰੇ ਬੰਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਨੂੰ ਸੂਈ ਨੂੰ ਮਤਲਬ ਹੁਣ ਦੁੱਧ ਕਿੰਨਾ ਤਿਆਰ ਹੈ?
ਦੁੱਧ ਭਾਜੀ ਇਹਦਾ 6 ਆ ਕੋ 5 ਲਾ ਲਿਆ, ਆਪਾਂ ਚੈੱਕ ਕਰਾ ਕੇ ਲਿਆਂਦੀ ਆਪਦੀ।
ਠੀਕ ਹੈ ਜੀ।
ਤੇ ਕੋਈ ਆਪਣੇ ਤੋਂ ਕੋਈ ਚੈੱਕ ਕਰਾ ਕੇ ਲੈ ਜੇ।
ਠੀਕ ਹੈ ਜੀ।
ਤੇ ਬਾਕੀ ਇਹ ਆ ਵੀ ਆਪਾਂ ਚੈੱਕ ਕਰਾਈ ਆ, ਆਪਾਂ ਲੀਟਰ ਤਾਂ ਘੱਟ ਦੱਸਦਾ ਮੈਂ ਉਹ ਦੁੱਧ ਘਟਣਾ ਚੈੱਕ ਕਰਾਇਆ। ਜੇ ਅਗਲਾ ਕਰਾਊਗਾ ਤੇ ਦੁੱਧ ਘਟਣੀ ਜੀ।
ਹਾਂਜੀ ਹਾਂਜੀ ਹਾਂਜੀ। ਘਟਣੀ ਹੈ ਦੁੱਧ। ਹਾਂਜੀ, ਜਦੋਂ ਚੈੱਕ ਕਰਾਇਆ ਪਊ ਦੁੱਧ ਘਟਣਾ ਘਟਣਾ, 2-4 ਦਿਨ ਦਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ। ਘਟਦਾ ਘਟਦਾ ਜੀ, ਕਿਉਂਕਿ ਆਪਾਂ ਇਹਨੂੰ ਹੁਣ ਵੰਡ ਤੇ ਜ਼ਿਆਦਾ ਪਾ ਨਹੀਂ ਸਕਦੇ ਪਏ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਕਿਉਂਕਿ ਅੱਧ ਚੋਂ ਮੈਂ ਟੱਪੀ ਅੱਧ ਚ ਆਈ ਆ।
ਤੇ ਟੱਪੀ। ਹਾਂਜੀ ਹਾਂਜੀ।
ਹਾਂਜੀ, 5.5 ਦੀ ਗੱਭਣ, ਦੁੱਧ 6 ਲੀਟਰ ਕੋ 5 ਲਾ ਲੇ।
ਠੀਕ ਹੈ ਜੀ। ਠੀਕ ਹੈ ਜੀ। ਤੋਰੀਏ ਜੀ ਨੂੰ।
ਹਾਂਜੀ। ਲਓ ਜੀ।
ਕੀ ਸ਼ੁਰੂ।
ਹਾਂਜੀ ਹਾਂਜੀ, ਤੋਰੀਏ ਜੀ।
ਲਓ ਵੀ। ਉਹ ਇਹਨੂੰ
ਲਓ ਜੀ ਦੋਸਤੋ, ਸੂਆ ਕੋਈ ਤੀਜਾ ਮੰਨ ਲੇ, ਕੋਈ ਦੂਜਾ ਮੰਨ ਲੇ ਬੇਸ਼ੱਕ।
ਭਾਈ ਬਿਲਕੁਲ ਪਿਓਰ ਘਰੋਂ ਮੱਝ ਲਈ ਆ, ਸੰਗਲ ਵੀ ਨਾਲ ਉਦਾਂ ਉਹਨਾਂ ਘੁੰਡੀ ਮੇਲੀ ਉੱਤੋਂ।
ਠੀਕ ਹੈ ਜੀ। ਤੇ ਦੋਸਤੋ 5.5 ਮਹੀਨੇ ਦਾ ਟਾਈਮ ਇਹਨੂੰ ਹੋ ਗਿਆ ਜੇ ਗੱਭਣ ਹੋਈ ਨੂੰ। 6 ਲੀਟਰ ਦੁੱਧ ਵੀ ਦੱਸਿਆ।
6 ਆ ਜੀ, 5 ਲਾਲੇ ਕੋ ਚੈੱਕ ਕਰਾਇਆ ਘਰੀ ਤੇ ਬਾਕੀ ਕੇਡੀ ਸੀ ਲਿਆ। ਐਦਾਂ ਹੀ ਉਹਨੇ ਭਾਊ ਨੇ ਨਾ 12 ਵਜੇ ਲਈ ਸੀ ਕੱਲ। ਉਹਨੇ ਐਦਾਂ ਹੀ ਮਾੜਾ ਜਿਹਾ ਚੁਟਕੀ ਗਾੜੀ ਆਟਾ ਸੁੱਟਿਆ ਤੇ ਉਸੇ ਵੇਲੇ ਪਸਮ ਪਈ।
ਠੀਕ ਹੈ ਜੀ।
ਹਾਂਜੀ, ਬਾਕੀ ਹੈਗੀ ਵੀ ਠੰਡੀ ਧੀਰੀ ਜੇ।
ਲਓ ਜੀ ਦੋਸਤੋ, ਕਰੋ ਜੀ ਚੈੱਕ।
ਹਾਂਜੀ। ਉਹਨੇ ਸੰਗਲ ਨੂੰ ਪਾ ਕੇ ਤੇ ਰੱਸੀ ਨਾਸਾਂ ਨੂੰ ਬੱਧੀ ਆ, ਮੈਂ ਵੱਢੀ ਬੁੱਢੀ ਅੱਜ।
ਅੱਛਾ ਜੀ।
ਹਾਂ।
ਠੀਕ ਹੈ ਜੀ। ਲਓ ਦੋਸਤੋ ਕਰੋ ਜੀ।
ਕਈ ਕਰਦੇ ਆ ਵੀ ਡੰਗਰ ਭੱਜੇ ਨਾ ਜਾਂ ਇਦਾਂ ਨਾ, ਉਹ ਨਾ ਆਵੇ ਆਵੇ ਖੁੱਬੀ ਪਈ ਵੇਖੋ ਆ ਨਾਸਾਂ ਦੇ ਵੇਖੋ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂ ਲਓ ਦੋਸਤੋ, ਤੁਸੀਂ ਚੈੱਕ ਕਰ ਲਓ ਇਹਦਾ ਮੂੰਹ ਚੈੱਕ।
ਆ ਨਾਸਾਂ ਦੇ ਵੇਖੋ, ਰੱਸੀ ਖੁੱਬੀ ਪਈ।
ਲਓ ਜੀ, ਝਲਿਆਰਾ ਪੂਰਾ ਟਾਈਟ ਕਰਕੇ ਪਾਇਆ ਹੈ ਨਾ।
ਜੇ ਚਲੋ ਇਹ ਅੰਦਰ ਬੱਧੀ ਰਹੀ ਹੈ ਤਾਂ ਥੋੜਾ ਚਿੱਟੀ ਜੀ ਹੋ ਗਈ।
ਹਾਂਜੀ ਹਾਂਜੀ, ਲੈ ਜਾਓ ਜੀ।
ਬਾਕੀ ਮੈਂ ਵਜਨ ਵਾਲੀ ਜੀ।
ਠੀਕ ਹੈ ਜੀ।
ਜੇ ਕੋਈ ਚਲੋ ਭੈਣ ਭਰਾ ਸਾਂਭ ਲੂ ਤੇ ਚਾਰ ਪੈਸੇ ਦਊਗੀ ਤਿਆਰ ਕਰਕੇ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਦੁੱਧ ਵੀ ਇਹਨੇ ਪਿਆ ਜਾਣਾ ਬਾਕੀ 2-4 ਮਹੀਨੇ।
ਲਓ ਜੀ ਦੋਸਤੋ, ਦੁੱਧ ਵੀ ਹੈਗਾ ਜੀ 5-6 ਕਿਲੋ ਤੇ 5.5 ਮਹੀਨਿਆਂ ਦੀ ਕਨਫਰਮ ਚੈੱਕ ਪਾਸ, ਮਿਲਦੀ ਵੀ ਦੋਵੇਂ ਟਾਈਮ ਜੀ।
ਦੋਵੇਂ ਟਾਈਮ।
ਲਓ ਜੀ, ਕਰੋ ਚੈੱਕ। ਹਾਂਜੀ ਸਰ।
ਸੀਲ ਸਲੱਗ ਬਾਕੀ ਐਡੀ ਆ ਭਾਜੀ, ਜਿੱਦਾਂ ਮਰਜ਼ੀ ਵੇਖੋ।
ਠੀਕ ਹੈ ਜੀ। ਦੱਸੀਏ ਜੀ ਇਹਦਾ ਭਾਅ ਵੀ ਦੱਸੀਏ, ਕੀ ਭਾਅ ਕਰਨਾ ਜੀ ਇਹਦਾ।
ਹਾਂਜੀ, ਭਾਅ ਵੀ ਦੱਸ ਦੇਣ। ਲਓ ਵੇਖੋ,
ਲਓ ਜੀ।
ਭਾਅ ਭਾਜੀ ਛੋਟਾ ਹੀ ਇਹਦਾ।
ਹਾਂਜੀ।
ਭਾਅ ਜੇ ਤੇ ਕੋਈ ਕਸਾਈ ਵਾਲੇ ਬੰਨੇ ਉਹ ਭੈਣ ਭਰਾ, ਪਹਿਲੀ ਗੱਲ ਆਪਣੇ ਕਸਾਈ ਵਾਲੇ ਮੁੱਲ ਹੀ ਨਹੀਂ ਹੁੰਦੇ। ਮੁੱਲ ਭਾਵੇਂ ਕੋਈ ਕਰਾ ਲੇ 60 ਤੇ ਭਾਵੇਂ ਕਰਾ ਲੇ 65, ਜੈਸ ਨੂੰ 55 ਦੀ ਹੋਊਗੀ।
55 ਦੀ ਹੈ ਕੋਈ ਗੁੰਜਾਇਸ਼ ਕੋਈ?
ਹਾਂਜੀ। ਨਹੀਂ ਜੀ, ਇਹਦੀ ਕੱਲੀ ਦੀ ਪਹੁੰਚ ਕਰ ਦਾਂਗੇ 100 ਕਿਲੋਮੀਟਰ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹ ਨਾ ਕਰ ਦਿੰਨੇ ਆਪਾਂ।
ਲਓ ਦੋਸਤੋ, ਪਹੁੰਚ ਵੀਰ ਨੇ ਕਿਹਾ ਵੀ 55,000 ਦੇ ਵਿੱਚ 100 ਕਿਲੋਮੀਟਰ।
ਜੇ ਕੋਈ ਇਹਨੇ ਮੋੜ ਤੇ ਲਊਗਾ ਨਾ ਸਾਰੀਆਂ ਮਹੀਆਂ, ਭਾਵੇਂ ਕੋਈ ਇੱਕ ਹੀ ਲੈ ਲੇ, ਤੇ ਪਹੁੰਚ ਫ੍ਰੀ ਕਰ ਦਾਂਗੇ 100 ਕਿਲੋਮੀਟਰ।
ਹਾਂ, 100 ਕਿਲੋਮੀਟਰ ਪੰਜਾਂ ਮੱਝਾਂ ਦੀ ਫ੍ਰੀ ਪਹੁੰਚ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ ਦੋਸਤੋ, ਆਫਰ ਲਾਤੀ ਵੀਰ ਨੇ ਅੱਜ। 100 ਕਿਲੋਮੀਟਰ ਏਰੀਆ ਦੇ ਵਿੱਚ ਜਿਹੜਾ ਵੀ ਕੋਈ ਵੀਰ ਭਰਾ ਖਰੀਦੂਗਾ ਮੱਝ, ਉਹਦੀ ਪਹੁੰਚ ਹੋਊਗੀ। ਇਹ ਰੇਟ ਜਿਹੜਾ ਲੱਗਿਆ, ਜਿਹੜਾ ਵੀਡੀਓ ਦੇ ਵਿੱਚ ਰੇਟ ਦੱਸੇ ਹੋਏ ਆ। ਬਾਕੀ ਦੋਸਤੋ ਪੰਜ ਨਗ ਆ ਤੇ ਜਿਨ੍ਹਾਂ ਦੇ ਵਿੱਚ ਦੋ ਨਗ ਤੋਕੜ ਗੱਭਣ ਤੇ ਬਾਕੀ ਤਿੰਨ ਮੱਝਾਂ ਦੋਸਤੋ ਸੂਈਆਂ ਸਵਾਈਆਂ ਵਾ। ਸੂਏ ਸਵਾਏ ਪਹੂ ਨੂੰ ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜਿਹੜੀ ਆਪਣੀ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਹੈਗਾ ਵੀਰ ਦਾ ਝਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ।
ਹਾਂਜੀ ਭਾਜੀ, ਫੋਨ ਨੰਬਰ ਹੈਗਾ 6284441127।
ਠੀਕ ਹੈ ਜੀ।
6284441127। ਬਾਕੀ ਭਾਜੀ ਹੱਥ ਜੋੜ ਕੇ ਆਪਣੀ ਇਹੋ ਬੇਨਤੀ ਭੈਣ ਭਰਾਵਾਂ ਅਗਾੜੀ ਵੀ ਆਪਣੇ ਘਰੇ ਆ ਕੇ ਆਪਦੀ ਤਸੱਲੀ ਕਰਕੇ ਜਿੱਦਾਂ ਮਰਜ਼ੀ ਕਰੋ, ਤੁਹਾਡਾ ਹੱਕ ਆ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਤੇ ਜੇ ਕੋਈ ਨਹੀਂ ਚੰਗੀ ਲੱਗਦਾ ਡੰਗਰ ਫਿਰ ਖੜੋ, ਨਹੀਂ ਤੇ ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ, ਆਪਦੀ ਤਸੱਲੀ ਕਰਕੇ ਖੜੋ।
ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।